ਕੱਲ੍ਹ ਜਦੋਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਆਪਣਾ ਹੀ ਐਮਐਲਏ ਅਰੋੜਾ ਗ੍ਰਿਫਤਾਰ ਕੀਤਾ ਹੈ, ਉਦੋਂ ਤੋਂ ਕਈ ਤਰ੍ਹਾਂ ਦਾ ਵੱਡਾ ਰੌਲਾ ਪੈ ਗਿਆ, ਕਈ ਤਰ੍ਹਾਂ ਦੇ ਵੱਡੇ ਸਵਾਲ ਖੜ੍ਹੇ ਹੋ ਗਏ ਨੇ ਤੇ ਇੱਕ ਤਰ੍ਹਾਂ ਭਗਵੰਤ ਮਾਨ ਸਰਕਾਰ ਨੂੰ ਹੀ ਚੁਫੇਰਿਓਂ ਜਿਹੜਾ ਘੇਰਾ ਉਹ ਪੈਂਦਾ ਨਜ਼ਰ ਆ ਰਿਹਾ ਹੈ। ਪੂਰੀ ਸਥਿਤੀ ਕੀ ਬਣੀ ਹੈ, ਗੌਰ ਨਾਲ ਸੁਣਿਓ, ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਖਿਲਾਫ ਵੱਡਾ ਐਕਸ਼ਨ ਕੀਤਾ ਹੈ ਤੇ ਦੂਜੇ ਪਾਸੇ ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਇਹ ਵੱਡਾ ਡਰਾਮਾ ਕੀਤਾ, ਡਰਾਮਾ ਕੀਤਾ ਹੈ, ਭ੍ਰਿਸ਼ਟਾਚਾਰ ਤੇ ਐਕਸ਼ਨ ਨਹੀਂ ਕੀਤਾ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ, ਡਰਾਮਾ ਹੈ ਜਾਂ ਭ੍ਰਿਸ਼ਟਾਚਾਰ ਤੇ ਐਕਸ਼ਨ ਹੈ। ਹੋਇਆ ਕੀ? ਰਮਨ ਅਰੋੜਾ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ, ਐਮਐਲਏ ਨੇ, ਔਰ ਉਹਨਾਂ ਨੂੰ ਕੱਲ੍ਹ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਹਦਾਇਤਾਂ ਤੇ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਖੁਦ ਲਾਈਵ ਹੋਏ, ਖੁਦ ਕੈਮਰੇ ਸਾਹਮਣੇ ਆਏ, ਜਿਵੇਂ ਉਹ ਕਦੇ ਕਦੇ ਆਉਂਦੇ ਨੇ। ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਹੀ ਇਹਦੇ ਉੱਪਰ ਆਪਣਾ ਵਿਚਾਰ ਦਿੱਤਾ, ਬਿਆਨ ਦਿੱਤਾ, ਉਸ ਤੋਂ ਬਾਅਦ ਫਿਰ ਚੁਫੇਰਿਓਂ ਬਿਆਨਾਂ ਦੀ ਬੰਬਾਟ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਵੀ ਬੋਲੇ ਆ, ਰਾਜਾ ਵੜਿੰਗ ਵੀ ਬੋਲੇ ਆ, ਸੁਖਬੀਰ ਬਾਦਲ ਵੀ ਬੋਲੇ ਆ, ਬਿਕਰਮਜੀਤ ਮਜੀਠੀਆ ਵੀ ਬੋਲਿਆ ਔਰ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ ਜਾਖੜ ਸਾਹਿਬ, ਉਹ ਵੀ ਬੋਲਿਆ। ਤੇ ਇਹਨਾਂ ਤੋਂ ਇਲਾਵਾ ਪੰਜਾਬ ਦੀ ਜਿਹੜੀ ਜਨਤਾ ਹੈ, ਜਿਹੜੀ ਸਭ ਤੋਂ ਮਹਾਨ ਹੈ, ਉਹ ਵੀ ਆਪੋ ਆਪਣੇ ਵਿਚਾਰ ਦੇ ਰਹੀ ਹੈ। ਹੁਣ ਇਹਦੇ ਉੱਪਰ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ, ਉਹ ਕਹਿੰਦੇ ਕਿ ਦੇਖੋ, ਅਸੀਂ ਜਦੋਂ ਸਰਕਾਰ ਬਣਾਈ ਸੀ ਤਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕਰਾਂਗੇ ਤੇ ਗਰੰਟੀ ਦਿੱਤੀ ਸੀ ਲੋਕਾਂ ਨੂੰ ਭ੍ਰਿਸ਼ਟਾਚਾਰ ਖਤਮ ਕਰਨ ਦੀ। ਤੇ ਹੁਣ ਦੇਖ ਲਓ, ਅਸੀਂ ਨਾ ਆਪਣਾ ਦੇਖਦੇ ਹਾਂ, ਨਾ ਪਰਾਇਆ ਦੇਖਦੇ ਹਾਂ, ਜਿਹੜਾ ਵੀ ਭ੍ਰਿਸ਼ਟਾਚਾਰ ਕਰਦਾ ਹੈ ਉਹਦੇ ਤੇ ਸਖਤ ਕਾਰਵਾਈ ਕਰਦੇ ਹਾਂ। ਇਹ ਦਾਅਵਾ ਭਗਵੰਤ ਮਾਨ ਸਾਹਿਬ ਨੇ ਕੀਤਾ। ਦੂਜੀ ਗੱਲ ਭਗਵੰਤ ਮਾਨ ਸਾਹਿਬ ਨੇ ਆਪਣੀ ਜਿਹੜੀ ਵੀਡੀਓ ਦੇ ਵਿੱਚ ਉਹਨਾਂ ਨੇ ਆਖੀ, ਉਹ ਕਹਿੰਦੇ ਵੀ ਅਸੀਂ ਜਿੰਨੇ ਵੀ ਦੁਕਾਨਦਾਰ ਨੇ, ਜਿੰਨੇ ਵੀ ਵਪਾਰੀ ਨੇ, ਉਹਨਾਂ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਅਗਰ ਤੁਹਾਡੇ ਤੋਂ ਕੋਈ ਵੀ ਪੈਸੇ ਮੰਗਦਾ, ਰਿਸ਼ਵਤ ਮੰਗਦਾ ਹੈ, ਤਾਂ ਸਾਨੂੰ ਦੱਸੋ। ਪਰ ਇੱਥੇ ਹੀ ਕਈ ਤਰ੍ਹਾਂ ਦੇ ਵੱਡੇ ਸਵਾਲ ਜਿਹੜੇ ਆ ਉਹ ਖੜ੍ਹੇ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਇਹਨਾਂ ਬਿਆਨਾਂ ਤੇ ਪੁੱਛਿਆ ਜਾ ਰਿਹਾ ਹੈ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੰਜਾਬ ਦੀ ਜਨਤਾ ਨੂੰ ਤੁਸੀਂ ਗਰੰਟੀ ਦੇ ਕੇ ਆਏ ਸੀ ਭ੍ਰਿਸ਼ਟਾਚਾਰ ਨੂੰ ਬਿਲਕੁਲ ਖਤਮ ਕਰਨ ਦੀ, ਭ੍ਰਿਸ਼ਟਾਚਾਰ ਮੁਕਤ ਕਰ ਦੇਣ ਦੀ, ਤੇ ਅੱਜ ਤੱਕ ਤੁਸੀਂ ਕੀ ਕੀਤਾ? ਵੇਖੋ, ਕਾਂਗਰਸ ਦੇ ਜਿਹੜੇ ਐਲਓਪੀ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਅਕਾਲੀ ਦਲ ਦੇ ਆਗੂ ਜਿਹੜੇ ਅਰਸ਼ਦੀਪ ਕਲੇਰ, ਬਿਕਰਮ ਮਜੀਠੀਆ, ਸੁਖਬੀਰ ਬਾਦਲ ਵਗੈਰਾ, ਉਹਨਾਂ ਨੇ ਕੀ ਕੀ ਕਿਹਾ? ਕੀ ਕਹਿੰਦੇ ਨੇ?
ਜਿਹੜੇ ਤਾਂ ਪ੍ਰਤਾਪ ਬਾਜਵਾ, ਉਹ ਕਹਿੰਦੇ ਵੀ ਸਭ ਡਰਾਮੇਬਾਜ਼ੀ ਹੋ ਰਹੀ ਹੈ, ਉਹ ਕਹਿੰਦੇ ਦਿਖਾਵਾ ਹੋ ਰਿਹਾ। ਅਸਲ ਦੇ ਵਿੱਚ ਉਹ ਕਹਿੰਦੇ ਭ੍ਰਿਸ਼ਟਾਚਾਰ 'ਚ ਸਾਰੀ ਸਰਕਾਰ ਜਿਹੜੀ ਆ ਉਹ ਲਿਪਤਾ ਲਿਬੜੀ ਪਈ ਆ ਤੇ ਆਪਣੇ ਇੱਕ ਅੱਧੇ ਬੰਦੇ ਨੂੰ ਤੈਅਸ਼ੁਦਾ ਸਕੀਮ ਨਾਲ ਫੜ ਕੇ ਫਿਰ ਉਹਦੇ ਤੇ ਕੋਈ ਕਾਰਵਾਈ ਕੀਤੀ ਨਹੀਂ ਜਾਂਦੀ ਤੇ ਲੋਕਾਂ 'ਚ ਵਿਖਾਵਾ ਕੀਤਾ ਜਾਂਦਾ ਭ੍ਰਿਸ਼ਟਾਚਾਰ ਦੇ ਉੱਤੇ ਐਕਸ਼ਨ ਕਰਨ ਦਾ। ਉਹ ਕਹਿ ਰਹੇ ਨੇ ਕਿ ਲੁਧਿਆਣਾ ਦੇ ਵਿੱਚ ਜਿਹੜੀ ਇੱਕ ਐਮਐਲਏ ਦੀ ਜਿਮਨੀ ਚੋਣ ਆ ਰਹੀ ਆ ਥੋੜੇ ਦਿਨਾਂ 'ਚ, ਜਿਹੜਾ ਉੱਥੇ ਐਮਐਲਏ ਆਮ ਆਦਮੀ ਪਾਰਟੀ ਦਾ ਗੁਰਪ੍ਰੀਤ ਗੋਗੀ, ਜਿਹਨੂੰ ਗੋਲੀ ਵੱਜੀ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਚੋਣ ਹੋ ਰਹੀ ਹੈ। ਕਾਂਗਰਸ ਕਹਿ ਰਹੀ ਆ ਚੋਣਾਂ ਜਿੱਤਣ ਦੇ ਲਈ ਇਹ ਡਰਾਮਾ ਕੀਤਾ ਗਿਆ, ਡਰਾਮਾ ਕੀਤਾ ਗਿਆ। ਉਧਰ ਜਿਹੜੇ ਬਿਕਰਮਜੀਤ ਮਜੀਠੀਆ, ਉਹ ਕਹਿੰਦੇ ਨੇ ਕਿ ਬਿਲਕੁਲ ਡਰਾਮਾ ਹੈ। ਉਹ ਕਹਿੰਦੇ ਨੇ ਕਿ ਪਹਿਲਾਂ ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣਾ ਇੱਕ ਮੰਤਰੀ ਵਿਜੇ ਸਿੰਗਲਾ, ਸਿਹਤ ਮੰਤਰੀ ਬਣਾਇਆ ਸੀ ਉਹਨੂੰ, ਜਿਹਨੇ ਮੂਸੇਵਾਲੇ ਨੂੰ ਹਰਾਇਆ ਸੀ। ਕਹਿੰਦੇ ਵੀ ਉੱਤੇ ਕੇਸ ਦਰਜ ਕਰ ਲਿਆ, ਰੌਲਾ ਪਾ ਲਿਆ। ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਸਖਤ ਕਾਰਵਾਈ ਕਰਤੀ, ਭ੍ਰਿਸ਼ਟਾਚਾਰੀਆਂ ਦੀ ਸਾਡੀ ਪਾਰਟੀ 'ਚ ਕੋਈ ਥਾਂ ਨਹੀਂ, ਅਸੀਂ ਭ੍ਰਿਸ਼ਟਾਚਾਰੀਆਂ ਨੂੰ ਐ ਕਰਤਾ ਉਹ। ਪਰ ਚੁਫੇਰਿਓਂ ਘੇਰਾ ਪਿਆ ਭਗਵੰਤ ਮਾਨ ਸਾਹਿਬ ਨੂੰ ਕਿ ਵਿਜੇ ਸਿੰਗਲਾ ਅੱਜ ਤੱਕ ਤੁਹਾਡੀ ਪਾਰਟੀ ਦੇ ਵਿੱਚ ਹੈ, ਉਹਨੂੰ ਪਾਰਟੀ ਚੋਂ ਕੱਢਿਆ ਕਿਉਂ ਨਹੀਂ, ਕੱਢਿਆ ਕਿਉਂ ਨਹੀਂ? ਕੀ ਭ੍ਰਿਸ਼ਟਾਚਾਰੀਆਂ ਨੂੰ ਤੁਹਾਡੀ ਪਾਰਟੀ ਕੱਢ ਹੀ ਨਹੀਂ ਸਕਦੀ? ਕੀ ਮਜਬੂਰੀ ਸੀ ਤੁਹਾਡੀ ਕਿ ਜਿਹਨੂੰ ਤੁਸੀਂ ਖੁਦ ਕਹਿੰਦੇ ਰਹੇ ਕਿ ਉਹਨੇ ਰਿਸ਼ਵਤ ਖਾਧੀ ਹੈ, ਉਹਨੂੰ ਤੁਸੀਂ ਪਾਰਟੀ ਚੋਂ ਕੱਢਿਆ ਕਿਉਂ ਨਹੀਂ? ਦੂਜੇ ਨੰਬਰ ਤੇ ਰੌਲਾ ਇਹ ਪਿਆ ਵੀ ਅਮਿਤ ਰਤਨ ਕੋਟ ਫੱਤਾ ਆਮ ਆਦਮੀ ਪਾਰਟੀ ਦਾ ਬਠਿੰਡਾ ਦਿਹਾਤੀ ਤੋਂ ਵਿਧਾਇਕ ਐਮਐਲਏ ਹੈ, ਉਹਨੂੰ ਵੀ ਫੜਿਆ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਰੌਲਾ ਪਾਇਆ ਵੀ ਵੱਡੀ ਕਾਰਵਾਈ ਕੀਤੀ ਆ, ਸਾਡੀ ਪਾਰਟੀ ਭ੍ਰਿਸ਼ਟਾਚਾਰੀਆਂ ਦੇ ਸਖਤ ਖਿਲਾਫ ਹੈ। ਪਰ ਉਸ ਤੋਂ ਬਾਅਦ ਉਹਨੂੰ ਵੀ ਆਮ ਆਦਮੀ ਪਾਰਟੀ ਨੇ ਪਾਰਟੀ ਚੋਂ ਨਹੀਂ ਕੱਢਿਆ, ਪਾਰਟੀ ਚੋਂ ਨਹੀਂ ਕੱਢਿਆ। ਇਹ ਦੋਸ਼ ਵਿਰੋਧੀ ਧਿਰਾਂ ਲਾ ਰਹੀਆਂ। ਅੱਗੇ ਆ ਜਾਓ, ਪੁੱਛ ਰਹੇ ਨੇ ਸਾਰੇ ਕਿ ਬੀਬੀ ਮਾਣੂਕੇ ਦੇ ਉੱਪਰ ਸਪਸ਼ਟ ਦੋਸ਼ ਲੱਗੇ, ਉਹ ਕੋਠੀ ਨੱਪਣ ਵਾਲਾ ਤੇ ਹੋਰ, ਉਹਦੇ ਤੇ ਆਮ ਆਦਮੀ ਪਾਰਟੀ ਨੇ ਕੀ ਐਕਸ਼ਨ ਲਿਆ? ਅੱਗੇ ਇਹ ਸਪਸ਼ਟ ਤੌਰ ਤੇ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਗੱਲ ਆਖੀ ਹੈ ਕਿ ਕਿਸੇ ਵੀ ਵਪਾਰੀ ਜਾਂ ਕਿਸੇ ਵੀ ਦੁਕਾਨਦਾਰ ਨੂੰ ਕੋਈ ਭ੍ਰਿਸ਼ਟਾਚਾਰੀ ਤੰਗ ਕਰਦਾ ਤਾਂ ਸਾਨੂੰ ਦੱਸੋ, ਇਹਦੇ ਤੇ ਸਪਸ਼ਟ ਇਹ ਸਵਾਲ ਉੱਠ ਰਿਹਾ ਕਿ ਬਾਕੀ ਜਨਤਾ ਦਾ ਨਾਂ ਭਗਵੰਤ ਮਾਨ ਸਾਹਿਬ ਨੇ ਕਿਉਂ ਨਹੀਂ ਲਿਆ? ਕੱਲੇ ਦੁਕਾਨਦਾਰਾਂ ਤੇ ਵਪਾਰੀਆਂ ਨੂੰ ਹੀ ਕਿਉਂ ਕਿਹਾ ਵੀ ਜੇ ਤੁਹਾਨੂੰ ਕੋਈ ਭ੍ਰਿਸ਼ਟਾਚਾਰੀ ਕਰਦਾ ਹੈ ਤਾਂ ਸਾਨੂੰ ਦੱਸੋ? ਕਿਸਾਨਾਂ, ਮਜ਼ਦੂਰਾਂ, ਹੋਰ ਤਬਕਿਆਂ ਦਾ ਨਾਂ ਕਿਉਂ ਨਹੀਂ ਲਿਆ? ਤਾਂ ਇਹਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਵੀ ਬਠਿੰਡੇ 'ਚ ਚੋਣਾਂ ਆ, ਸੌਰੀ, ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ, ਤਾਂ ਲੁਧਿਆਣੇ ਦੇ ਵਿੱਚ ਜਿਹੜੇ ਉਹ ਵੋਟਰ ਨੇ ਉਹ 80 ਤੋਂ 90% ਵੋਟਰ ਦੁਕਾਨਦਾਰ ਤੇ ਵਪਾਰੀ ਨੇ। ਇਸੇ ਕਰਕੇ ਹੀ ਲਿੰਕ ਜੋੜਿਆ ਜਾ ਰਿਹਾ ਵੀ ਭਗਵੰਤ ਮਾਨ ਸਾਹਿਬ ਦੇ ਇਸ ਬਿਆਨ ਦਾ ਤੇ ਜਿਹੜਾ ਦੋਸ਼ ਲਾ ਰਹੇ ਆ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਲੁਧਿਆਣੇ ਦੀਆਂ ਚੋਣਾਂ ਜਿੱਤਣ ਦੇ ਲਈ ਇਹ ਸਭ ਕੀਤਾ ਗਿਆ। ਦੇਖੋ, ਸਿੱਧਾ ਦੋਸ਼ ਲਾ ਰਹੇ ਆ ਵਿਰੋਧੀ। ਉਹ ਕਹਿੰਦੇ ਆ ਨਾ ਤਾਂ ਵਿਰੋਧ ਭ੍ਰਿਸ਼ਟਾਚਾਰੀਆਂ ਨੂੰ ਇਹ ਪਾਰਟੀ ਚੋਂ ਕੱਢਦੇ ਆ, ਨਾ ਹੀ ਬਿਕਰਮਜੀਤ ਮਜੀਠੀਆ, ਅਕਾਲੀ ਦਲ ਇਹ ਕਹਿ ਰਿਹਾ ਕਿ ਵਿਜੇ ਸਿੰਗਲਾ ਸਿਹਤ ਮੰਤਰੀ ਜਿਹੜਾ ਇਹਨਾਂ ਨੇ ਆਪਦਾ ਫੜਿਆ ਸੀ ਭ੍ਰਿਸ਼ਟਾਚਾਰ ਦਾ ਦੋਸ਼ ਲਾ ਕੇ, ਉਹਦੇ ਖਿਲਾਫ ਅਦਾਲਤ ਦੇ ਵਿੱਚ ਹੁਣ ਤੱਕ ਇਹਨਾਂ ਨੇ ਚਲਾਨ ਪੇਸ਼ ਨਹੀਂ ਕੀਤੇ, ਚਾਰਜ ਸ਼ੀਟ ਪੇਸ਼ ਨਹੀਂ ਕੀਤੀ। ਹੁਣ ਤੁਸੀਂ ਦੱਸੋ, ਤੁਸੀਂ ਕੀ ਕਹੋਗੇ? ਹੁਣ ਇਸੇ ਤਰ੍ਹਾਂ ਕਿਹਾ ਜਾ ਰਿਹਾ ਕਿ ਤੈਅਸ਼ੁਦਾ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਆਪਣੇ ਕਿਸੇ ਨਾ ਕਿਸੇ ਬੰਦੇ ਨੂੰ ਹੱਥ ਪਾਉਂਦੀ ਹੈ। ਇਹ ਦੋਸ਼ ਲਾਇਆ ਜਾ ਰਿਹਾ ਵੀ ਪਹਿਲਾਂ ਹੀ ਉਹਨੂੰ ਇਹ ਦੱਸ ਦਿੱਤਾ ਜਾਂਦਾ ਹੈ ਵੀ ਤੈਨੂੰ ਅਸੀਂ ਕਹਿਣਾ ਕੁਝ ਨਹੀਂ, ਆਪਾਂ ਸਿਰਫ ਡਰਾਮਾ ਕਰਨਾ ਹੈ, ਤੇਰੇ ਕੇਸ ਤੇ ਚਲਾਨ 'ਚ ਕੁਝ ਨਹੀਂ ਅਸੀਂ ਆਉਣ ਦੇਣਾ ਤੇ ਕੋਈ ਚੱਕਰ ਨਹੀਂ, ਵਿਖਾਵਾ ਕਰਦੇ ਆ, ਭ੍ਰਿਸ਼ਟਾਚਾਰ ਰੋਕਣ ਰੋਕਣ ਖੇਡਦੇ ਆ। ਇਹ ਦੋਸ਼ ਲਾਇਆ ਜਾ ਰਿਹਾ। ਨਾਲ ਹੀ ਸਵਾਲ ਉੱਠ ਰਿਹਾ ਹੈ ਵੀ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਉਹ ਐਮਐਲਏ ਨੇ ਜਿਨ੍ਹਾਂ ਦੇ ਉੱਪਰ ਇੰਨੇ ਵੱਡੇ ਗੰਭੀਰ ਦੋਸ਼ ਲੱਗੇ, ਆਮ ਆਦਮੀ ਪਾਰਟੀ ਨੇ ਨਾ ਕਾਰਵਾਈ ਕੀਤੀ ਨਾ ਜਾਂਚ ਕਰਾਈ। ਜਿਵੇਂ ਕਿ ਗੁਰੂ ਹਰਸਹਾਏ ਦਾ ਐਮਐਲਏ ਆ ਫੌਜਾ ਸਿੰਘ ਸਰਾਰੀ, ਉਹਦੇ ਉੱਪਰ ਇੱਕ ਬੰਦੇ ਨੇ, ਉਹਦੇ ਪੀਏ ਰਹਿ ਚੁੱਕੇ ਬੰਦੇ ਨੇ ਇੱਕ ਆਡੀਓ ਰਿਕਾਰਡਿੰਗ ਲੀਕ ਕੀਤੀ। ਰਿਕਾਰਡਿੰਗ ਉਹਨੇ ਕਿਹਾ ਕਿ ਆ ਵੇਖੋ ਜੀ, ਚਿੱਟਾ ਮਾਮਲੇ ਦੇ ਵਿੱਚ, ਨਸ਼ਾ ਮਾਮਲੇ ਦੇ ਵਿੱਚ ਤੇ ਹੋਰ ਕਈ ਮਾਮਲਿਆਂ ਦੇ ਵਿੱਚ ਰਿਸ਼ਵਤ ਮੰਗੀ ਜਾ ਰਹੀ ਹੈ, ਮਤਲਬ ਪੈਸੇ ਖਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਸ਼ ਲੱਗਾ। ਉਸ ਤੋਂ ਬਾਅਦ ਮਾਨ ਸਰਕਾਰ ਨੇ ਕਿਹਾ ਕਿ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਤੇ ਪੜਤਾਲ ਜਾਂਚ ਕਰਕੇ ਕਾਰਵਾਈ ਸਖਤ ਕਰਾਂਗੇ। ਪਰ ਕੋਈ ਜਾਂਚ ਪੜਤਾਲ ਕੀਤੀ ਕਿ ਨਹੀਂ ਕੀਤੀ, ਅੱਜ ਤੱਕ ਲੋਕਾਂ ਨੂੰ ਨਹੀਂ ਪਤਾ। ਕਾਰਵਾਈ ਫੌਜਾ ਸਿੰਘ ਸਰਾਰੀ ਤੇ ਕੀ ਹੋਈ, ਉਹ ਅੱਜ ਵੀ ਐਮਐਲਏ ਨੇ, ਅੱਜ ਵੀ ਪਾਰਟੀ 'ਚ ਨੇ, ਕੁਝ ਨਹੀਂ ਲੋਕਾਂ ਨੂੰ ਪਤਾ। ਕਾਰਵਾਈ ਕੀ ਹੋਈ, ਪਰਚਾ ਦਰਜ ਹੋਇਆ, ਲੋਕਾਂ ਨੂੰ ਨਹੀਂ ਪਤਾ। ਇਸੇ ਤਰ੍ਹਾਂ ਕਟਾਰੂ ਚੱਕ ਤੇ ਦੋਸ਼ ਲੱਗੇ, ਉਹਦੇ ਕੇਸ ਦੇ ਵਿੱਚ ਵੀ ਬੜਾ ਕੁਝ ਅਜੀਬ ਵਾਪਰਿਆ। ਜਿਹੜੇ ਮੰਤਰੀ ਕਟਾਰੂ ਚੱਕ ਹੈ ਆਮ ਆਦਮੀ ਪਾਰਟੀ ਦੇ, ਦੋਸ਼ ਗੰਭੀਰ ਸੀ, ਵੱਡੇ ਸੀ। ਕੀ ਉਹਦੀ ਪੜਤਾਲ ਹੋਈ, ਕੀ ਜਾਂਚ ਹੋਈ, ਕੀ ਉਹ ਚੋਂ ਨਿਕਲਿਆ, ਅੱਜ ਤੱਕ ਜਨਤਾ ਨੂੰ ਨਹੀਂ ਪਤਾ। ਇਸੇ ਤਰ੍ਹਾਂ ਹੋਰ ਵੀ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਐਮਐਲਏ, ਕਿੰਨੇ ਸਾਰੇ ਮੰਤਰੀ ਆ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ, ਪਰ ਉਸ ਤੋਂ ਬਾਅਦ ਨਿਕਲਿਆ ਕੀ, ਇਹ ਅੱਜ ਤੱਕ ਨਹੀਂ ਪਤਾ। ਹੁਣ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਪੰਜਾਬ 'ਚ ਕਿੰਨਾ ਕੁ ਰੋਕ ਸਕੀ ਹੈ, ਇਹ ਤੁਸੀਂ ਦੱਸ ਦਿਓ। ਭਗਵੰਤ ਮਾਨ ਸਾਹਿਬ ਨੇ ਵੀਡੀਓ ਬਣਾ ਕੇ ਕਿਹਾ ਵੀ ਅਸੀਂ ਗਰੰਟੀ ਕੀਤੀ ਸੀ ਕਿ ਭ੍ਰਿਸ਼ਟਾਚਾਰ ਖਤਮ ਕਰਾਂਗੇ ਤੇ ਕਹਿੰਦੇ ਅਸੀਂ ਆਪਣੀ ਗਰੰਟੀ ਤੇ ਖਰੇ ਉਤਰ ਰਹੇ ਹਾਂ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਤੁਹਾਡੇ ਤੋਂ ਰਿਸ਼ਵਤ ਮੰਗਦਾ, ਪੈਸੇ ਮੰਗਦਾ ਤਾਂ ਸਾਨੂੰ ਦੱਸੋ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਪਤਾ ਨਹੀਂ ਕਿਹੜੇ ਤਰੀਕੇ ਨਾਲ ਵਿਚਾਰੇ ਲੋਕ ਚਾਰ ਪੈਸੇ ਇਕੱਠੇ ਕਰਦੇ ਨੇ ਤੇ ਭ੍ਰਿਸ਼ਟਾਚਾਰੀ ਉਹਨਾਂ ਤੋਂ ਰਿਸ਼ਵਤ ਰਾਹੀਂ ਜੇਬ ਚੋਂ ਕਢਾ ਲੈਂਦੇ ਨੇ। ਤਾਂ ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਵੀ ਜਿਹੜੇ ਐਦਾਂ ਕਮਾਈ ਕਰਦੇ ਨੇ, ਐਦਾਂ ਪੈਸਾ ਇਕੱਠਾ ਕਰਦੇ ਨੇ, ਉਹ ਕਦੇ ਚੰਗੇ ਥਾਂ ਨਹੀਂ ਲੱਗਦਾ। ਉਹਨਾਂ ਦੀਆਂ ਔਲਾਦਾਂ ਬਹੁਤ ਵਿਗੜਦੀਆਂ ਨੇ, ਉਹਨਾਂ ਦੇ ਬੱਚੇ ਬਹੁਤ ਵਿਗੜਦੇ ਨੇ, ਉਹ ਬਿਮਾਰੀਆਂ ਤੇ ਪੈਸਾ ਲੱਗਦਾ ਹੈ, ਹਰਾਮ ਦੀ ਕਮਾਈ ਹਰਾਮ ਦੀ ਥਾਂ ਤੇ ਲੱਗਦੀ ਹੈ। ਇਹ ਗੱਲਾਂ ਭਗਵੰਤ ਮਾਨ ਸਾਹਿਬ ਨੇ ਕਹੀਆਂ। ਹੁਣ ਤੁਸੀਂ ਦੱਸ ਦਿਓ, ਭਗਵੰਤ ਮਾਨ ਸਾਹਿਬ ਦੀਆਂ ਇਹ ਗੱਲਾਂ ਠੀਕ ਨੇ ਕਿ ਗਲਤ ਨੇ? ਮੇਰੇ ਤੋਂ ਪੁੱਛੋ, ਗੱਲਾਂ ਬਿਲਕੁਲ ਠੀਕ ਨੇ, ਭ੍ਰਿਸ਼ਟਾਚਾਰ ਗਲਤ ਹੈ, ਪਰ ਸਵਾਲ ਕਾਰਵਾਈ ਦਾ ਹੈ। ਕਾਰਵਾਈ ਭਗਵੰਤ ਮਾਨ ਸਾਹਿਬ ਵਾਕਿਆ ਹੀ ਪੁੱਛਣਾ ਚਾਹੁੰਦੇ ਆ ਅਸੀਂ ਵੀ, ਤੁਸੀਂ ਫੜਿਆ ਤੁਹਾਡਾ ਮੰਤਰੀ, ਸਿਹਤ ਮੰਤਰੀ ਪਹਿਲਾ ਵਿਜੇ ਸਿੰਗਲਾ, ਉਹਨੂੰ ਕਿਉਂ ਨਹੀਂ ਕੱਢਿਆ ਤੁਸੀਂ ਹੁਣ ਤੱਕ ਪਾਰਟੀ ਚੋਂ? ਕਿਉਂ ਨਹੀਂ ਉਹਦੇ ਖਿਲਾਫ, ਜਿਵੇਂ ਅਕਾਲੀ ਦਲ ਕਹਿ ਰਿਹਾ ਵੀ ਚਾਰਜ ਸ਼ੀਟ ਨਹੀਂ ਪੇਸ਼ ਕੀਤੀ, ਚਲਾਨ ਨਹੀਂ ਪੇਸ਼ ਕੀਤਾ ਅਦਾਲਤ 'ਚ, ਫਿਰ ਕਿਉਂ ਨਹੀਂ ਕੀਤਾ ਗਿਆ? ਅਮਿਤ ਰਤਨ ਕੋਟ ਫੱਤਾ ਦਾ ਕੇਸ ਹੈ, ਕਿੰਨੇ ਹੋਰ ਵਿਧਾਇਕਾਂ ਤੇ ਤੁਹਾਡੇ ਇਲਜ਼ਾਮ ਲੱਗੇ ਨੇ, ਉਹਨਾਂ ਦੀ ਜਾਂਚ ਕਰਕੇ ਸਿੱਟ ਬਣਾ ਕੇ ਜਾਂਚ ਕਰਾਉਂਦੇ, ਜਾਂਚ ਕਰਾ ਕੇ ਪਬਲਿਕ 'ਚ ਨਸ਼ਰ ਕਰਦੇ, ਫਿਰ ਪਤਾ ਲੱਗਦਾ ਵੀ ਮਾਨ ਸਾਹਿਬ ਦੀ ਸਰਕਾਰ ਨੇ ਵਾਕਿਆ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਹੈ। ਤੇ ਜੇਕਰ ਐਂ ਕਰਨਾ, ਜਿਵੇਂ ਫੌਜਾ ਸਿੰਘ ਸਰਾਰੀ ਦੇ ਕੇਸ 'ਚ ਕੀਤਾ ਗਿਆ, ਬਈ ਮੰਤਰੀ ਪਦ ਤੋਂ ਲਾਹ ਦਿੰਦੇ ਆ ਪਰ ਪਾਰਟੀ ਸਾਡੀ 'ਚ ਹੀ ਰਹੇਗਾ, ਵਿਧਾਇਕ ਵੀ ਰਹੇਗਾ, ਪਰਚਾ ਵੀ ਨਹੀਂ ਕਰਦੇ, ਪਰ ਮੰਤਰੀ ਪਦ ਤੋਂ ਲਾਹ ਦਿੰਦੇ, ਇਹਦਾ ਫਿਰ ਕੀ ਮਤਲਬ ਹੈ? ਜੇ ਤਾਂ ਉਹ ਬੰਦਾ ਬੇਗੁਨਾਹ ਹੈ, ਮੰਨ ਲਓ ਫੌਜਾ ਸਿੰਘ ਸਰਾਰੀ ਬੇਗੁਨਾਹ ਹੈ, ਫਿਰ ਉਹਨੂੰ ਮੰਤਰੀ ਪਦ ਤੋਂ ਲਾਹੁਣ ਦੀ ਕੀ ਲੋੜ ਸੀ? ਲਾਹੁਣਾ ਨਹੀਂ ਚਾਹੀਦਾ ਸੀ। ਤੇ ਜੇ ਉਹਨੇ ਗੁਨਾਹ ਕੀਤਾ ਹੈ ਤਾਂ ਫਿਰ ਉਹਨੂੰ ਪਰਚਾ ਕਿਉਂ ਨਹੀਂ ਸੀ ਹੋਣਾ ਚਾਹੀਦਾ? ਹੁਣ ਬੀਬੀ ਅਨਮੋਲ ਗਗਨ ਮਾਨ ਤੇ ਦੋਸ਼ ਲੱਗੇ, ਬੜੇ ਲੋਕਾਂ ਨੇ ਦੋਸ਼ ਲਾਏ, ਕਿੰਨੇ ਲੋਕਾਂ ਨੇ ਇਹ ਗੱਲ ਆਖੀ ਵੀ ਆਹ ਕਰ ਰਹੀ ਆ, ਉਹ ਕਰ ਰਹੀ ਆ, ਪਰ ਉਹਦੇ ਤੇ ਉਹਨੂੰ ਮੰਤਰੀ ਪਦ ਤੋਂ ਤਾਂ ਲਾਹ ਦਿੱਤਾ ਗਿਆ, ਪਰ ਕਾਰਵਾਈ ਉਹਦੇ ਤੇ ਕੀ ਹੋਈ ਆ, ਪੜਤਾਲ ਕੀ ਹੋਈ ਆ, ਜਾਂਚ ਕੀ ਹੋਈ ਆ, ਸੱਚ ਕੀ ਸਾਹਮਣੇ ਆਇਆ, ਨਿਕਲਿਆ ਕੁਝ ਕਿ ਨਹੀਂ ਨਿਕਲਿਆ, ਅੱਜ ਤੱਕ ਪਤਾ ਨਹੀਂ ਲੱਗਾ। ਸੋ ਮਾਨ ਸਾਹਿਬ, ਗਰੰਟੀਆਂ ਪੂਰੀਆਂ ਕਰੋ, ਲੋਕ ਉਮੀਦ ਵੀ ਕਰਦੇ ਆ ਤੇ ਮੰਗ ਵੀ। ਗਰੰਟੀ ਤਾਂ ਇਹ ਵੀ ਸੀ ਵੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਦਿਆ ਕਰਾਂਗੇ, ਨਹੀਂ ਹੋਈ। ਗਰੰਟੀ ਤਾਂ ਇਹ ਵੀ ਸੀ 5 ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇ ਦਿਆਂਗੇ, ਪੂਰੀ ਨਹੀਂ ਹੋਈ। ਗਰੰਟੀ ਤਾਂ ਤੁਹਾਡੀ ਇਹ ਵੀ ਸੀ ਹਰਾ ਪੈਨ ਇੱਕ ਵਾਰੀ ਹੱਥ 'ਚ ਆ ਲੈਣ ਦਿਓ, ਬੇਰੁਜ਼ਗਾਰੀ ਬਿਲਕੁਲ ਖਤਮ ਸਮਾਪਤ, ਪਰ ਨਹੀਂ ਪੂਰੀ ਹੋਈ। ਹੁਣ ਦੱਸੋ ਮਾਨ ਸਾਹਿਬ, ਕੀ ਕੀਤਾ ਜਾਏ? ਤੁਸੀਂ ਲੋਕ ਸਭ ਤੋਂ ਮਹਾਨ ਤਾਕਤ ਨੇ, ਸ਼ਕਤੀ ਨੇ। ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।